ਪਹੁੰਚ ਚੁੱਕਿਆ ਜੀ।
ਹਾਂਜੀ, ਲਿਆਓ ਜੀ ਫਾਈਨਲ ਰੇਸ ਲਈ Big boy ਦੇ ਪਟਾ ਲਾਲ ਤੇ God gift ਨੀਲੇ ਦੇ ਪਟਾ ਸਫੈਦ ਜੀ। ਦੇਖੋ ਜੀ ਅੱਜ ਦੀ ਫਾਈਨਲ ਰੇਸ। ਕਹਿੰਦਾ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੀ ਇਕੱਤੀ ਮੋੜਦਾ। ਕਹਿੰਦਾ ਪਾਈਆਂ ਹੁਣ ਜਿਹਨੇ ਮਹੀਨੇ ਰੋਹੀ ਦੇ ਖੁਰਾਕਾਂ, ਫਿਰ ਆਣ ਕੇ ਸਿਆਲਾਂ ਵਿੱਚ ਮੁੱਲ ਮੋੜਦਾ। ਦੇਖੋ ਮਿੱਤਰੋ, ਅੱਜ ਦੀ ਫਾਈਨਲ ਰੇਸ, ਸਿਆਲਾਂ ਵਿੱਚ ਮੁੱਲ ਮੋੜਨ ਵਾਲੀ ਗੱਲ। Big boy ਦੇ ਪਟਾ ਲਾਲ ਤੇ God gift ਨੀਲੇ ਦੇ ਪਟਾ ਸਫੈਦ ਜੀ। ਇਹ Big boy ਜਿਹੜਾ ਇਸੇ ਸਾਲ ਦਾ ਇੰਪੋਰਟਡ ਡੌਗ ਹੈ ਜੀ, ਉਹ ਫਾਸਟ ਗਰੁੱਪ ਕੈਨੇਡਾ ਦੇ ਭਰਾਵਾਂ ਨੇ ਇਸੇ ਸਾਲ ਇੰਪੋਰਟ ਕਰਾਇਆ ਤੇ God gift ਜਿਹੜਾ ਇਹ ਪਿਛਲੇ ਸਾਲਾਂ ਦਾ ਇੰਪੋਰਟਡ ਡੌਗ ਹੈ ਜੀ। ਬਹੁਤ ਸੋਹਣੀ ਰੇਸ ਹੋ ਗਈ, ਦੇਖੋ ਜੀ ਮੁਕਾਬਲਾ।
ਤਾੜੀਆਂ ਮਾਰ ਦਿਓ ਜੀ ਜੇ ਡੋਰ ਦਾ ਸਵਾਦ ਆਇਆ। ਪਟਾ ਲਾਲ ਜੇਤੂ ਆ ਜੀ। ਹਾਂ ਬਿੱਲੂ।
ਨਾਜਰ ਸਿੰਘ ਰਾਜੇਵਾਲ, ਰਾਹੁਲ ਭੰਗੂ, ਅਨੁਪ੍ਰੀਤ ਬਾਜਵਾ, ਗੋਪੀ ਸਰਪੰਚ, ਬਿੱਟੂ ਧਮੋੜ, ਗੁਰਪ੍ਰੀਤ ਬੜਿੰਗ ਫਾਸਟ ਗਰੁੱਪ ਕੈਨੇਡਾ ਦਾ ਕੁੱਤਾ ਬਿੱਗ ਬੁਆਇਆ ਤੇ ਖੇਡ ਮੇਲੇ ਦਾ ਜੇਤੂ ਰਿਹਾ ਜੀ। ਤੇ ਮਹਿੰਦਰ ਸਿੰਘ ਵੱਡੇ ਪਿੰਡਾ ਝਿੰਗੜ ਦਾ God gift ਤੇ ਦੂਜੇ ਨੰਬਰ ਤੇ। ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਭਰਾਵਾਂ ਨੂੰ। ਤੇ ਇਸ ਰੇਸ ਤੇ ਚਾਰ ਸੌ ਰੁਪਿਆ ਜੇਤੂ ਜਾਨਵਰ ਨੂੰ ਤੇ ਤਿੰਨ ਸੌ ਰੁਪਿਆ ਸੈਕਿੰਡ ਵਾਲੇ ਨੂੰ। ਆਪਣਾ ਨਾਮ ਲੈ ਜਾਓ ਜੀ ਸਪੈਸ਼ਲ। ਇਹ ਸਪਾਂਸਰ ਹੈ ਜੀ ਕੀਪਾ ਧਨੌਲਾ, ਅਜੀਤ ਸਿੰਘ ਧਨੌਲਾ, ਚਰਨਜੀਤ ਭੈਣੀ ਲੋੜਾ, ਚਰਨਜੀਤ ਚੰਨੀ ਕਟਾਲਾ, ਇਹਨਾਂ ਦੇ ਵੱਲੋਂ ਇਹ ਜਿਹੜਾ ਫਾਈਨਲ ਰੇਸ ਤੇ ਸਪਲਾਈ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਫਿਰ ਇਹਨਾਂ ਦੇ ਸਨਮਾਨ ਚ ਬੋਲਦੇ।
ਤੇ ਵੱਡਾ ਧੰਨਵਾਦ ਕਰਦੇ ਹਾਂ ਜੀ ਬਾਈ ਧੀਰਾ ਸਰਪੰਚ ਲੱਲੂਆਣਾ, ਸ਼ਰਨੀ ਚਕੇਰੀਆਂ, ਜਾਦੀ ਮਾਨਸਾ, ਗੁਰਦੀਪ ਜਵਾਰਕਾ, ਹੈਪੀ ਰਾਜਗੜ੍ਹ ਬਾਈ।